ਅੰਮ੍ਰਿਤਸਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਉਮੀਦਵਾਰ ਅਨਿਲ ਜੋਸ਼ੀ ਵੱਲੋਂ ਅੱਜ ਨਾਮਜ਼ਦਗੀ ਪੱਤਰ ਦਾਇਰ ਕੀਤਾ ਗਿਆ ਤੇ ਉਹ ਆਪਣੇ ਸਾਥੀਆਂ ਦੇ ਨਾਲ ਨਾਮਜ਼ਦਗੀ ਭਰਨ ਦੇ ਲਈ ਪਹੁੰਚੇ ਤੇ ਉਹਨਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਕਿਸਾਨ ਵੀਰਾਂ ਦੀ ਹਮਾਇਤ ਕਰਦਿਆਂ ਉਹਨਾਂ ਭਾਜਪਾ ਛੱਡੀ ਸੀ ਤੇ ਅੱਜ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਦੇ ਲਈ ਵਚਨਬੱਧ ਨੇ ਤੇ ਉਹਨਾਂ ਇਹ ਵੀ ਕਿਹਾ ਹੈ ਕਿ ਉਹਨਾਂ ਦੀ ਚੋਣ ਲੋਕ ਲੜ ਰਹੇ ਨੇ ਤੇ ਇਹ ਇਕੱਲੇ ਬੰਦੇ ਦੇ ਵੱਸ ਦਾ ਰੋਗ ਨਹੀਂ ਹੈ ਤੇ ਨਾਲ ਹੀ ਉਹਨਾਂ ਕਿਹਾ ਹੈ ਕਿ ਜੇਕਰ ਜਨਤਾ ਨੇ ਮੌਕਾ ਦਿੱਤਾ ਤਾਂ ਕੁਛ ਨਾ ਕੁਛ ਕਰਕੇ ਜ਼ਰੂਰ ਵਿਖਾਵਾਂਗੇ।
ਬੜਾ ਉਤਸ਼ਾਹ ਵਾ, ਆਪਣੇ ਆਪ ਇਲੈਕਸ਼ਨ ਲੜਦੇ ਪਏ ਸਾਰੇ, ਪਰਮਾਤਮਾ ਕਰਦਾ ਪਿਆ, ਬੰਦੇ ਦਾ ਵੱਸ ਦਾ ਰੋਗ ਨਹੀਂ ਹੈਗਾ। ਸਾਢੇ ਉੱਨੀ ਲੱਖ ਵੋਟਰ ਦੀ ਵੋਟ ਇਲੈਕਸ਼ਨ ਲੜਨਾ, ਨਾ ਹੀ ਪਹੁੰਚ ਸਕਦਾ ਕੋਈ ਕੈਂਡੀਡੇਟ। ਪਚਾਸੀ ਵਾਰਡਾਂ, ਸੱਤ ਸੌ ਪਿੰਡ, ਗਲੀਆਂ ਮੁਹੱਲੇ ਵੱਖਰੇ, ਸੰਸਥਾਵਾਂ ਵੱਖਰੀਆਂ, ਮੰਦਰ ਗੁਰਦੁਆਰੇ, ਹੈ ਨਾ, ਹਰ ਜਗ੍ਹਾ ਜਾਣਾ ਬੰਦਾ, ਪਰ ਇਹ ਵੀ ਬੰਦਾ ਨਹੀਂ ਪਹੁੰਚ ਸਕਦਾ। ਥੋੜ੍ਹੇ ਦਿਨ ਆ, ਇੱਕ ਮੈਸੇਜ ਹੁੰਦਾ ਚੰਗਾ ਵੀ ਜਿਹਦਾ ਬਣ ਗਿਆ ਲੋਕਾਂ ਦੇ ਮਨ 'ਚ ਬਣ ਗਿਆ, ਉਹ ਗੁਰੂ ਮਹਾਰਾਜ ਦੀ ਆਪਣੀ ਮਰਜ਼ੀ ਆ। ਜਿਹਦੇ ਅੰਦਰ ਵਸਣਾ, ਜੋ ਉਹਨੇ ਫੁਰਨਾ ਦੇਣਾ, ਲੋਕਾਂ ਉੱਧਰ ਨੂੰ ਤੁਰ ਪੈਣਾ। ਤੇ ਇਹ ਕਿਰਪਾ ਜਿਹੜੀ ਆ ਹੁੰਦੀ ਨਜ਼ਰ ਆ ਰਹੀ ਹੈ। ਲੋਕੀ ਆਪਣੇ ਆਪ ਹੀ ਕਹਿ ਰਹੇ ਆ ਵੀ ਯਾਰ ਕੀ ਇਹ ਸੇਵਾਦਾਰ ਜੋਸ਼ੀ।
ਔਰ ਮੈਂ ਸਮਝਦਾ ਕਿ ਭਾਈਚਾਰਕ ਸਾਂਝ ਜੇ ਕਾਇਮ ਰੱਖਣੀ ਹੈ, ਹਿੰਦੂ ਸਿੱਖ ਏਕਤਾ, ਹਿੰਦੂ ਸਿੱਖ ਮੁਸਲਮਾਨ ਈਸਾਈ ਭਾਈਚਾਰੇ ਦੀ ਏਕਤਾ ਦਾ ਬਹੁਤ ਵੱਡਾ ਮਦਈ ਤੇ ਪ੍ਰਤੀਕ ਅਨਿਲ ਜੋਸ਼ੀ ਸਾਹਿਬ ਨੇ। ਉਹਨਾਂ ਨੇ ਜਿੰਨੇ ਵੀ ਅੱਜ ਤੱਕ ਵਜ਼ੀਰ ਆਏ ਆ ਇਸ ਗੁਰੂ ਰਾਮਦਾਸ ਮਹਾਰਾਜ ਪਵਿੱਤਰ ਧਰਤੀ ਦੀ ਸੇਵਾ 'ਚ ਜਾਂ ਐਮਪੀ ਬਣੇ ਆ, ਸਭ ਤੋਂ ਵੱਧ ਸੇਵਾ ਇਸ ਸ਼ਹਿਰ ਦੀ ਸੁੰਦਰਤਾ ਵਾਸਤੇ, ਇਸ ਸ਼ਹਿਰ ਨੂੰ ਬਿਹਤਰ ਬਣਾਉਣ ਵਾਸਤੇ, ਭਾਈਚਾਰਕ ਸਾਂਝ ਕਾਇਮ ਰੱਖਣ ਵਾਸਤੇ ਉਹਨਾਂ ਨੇ ਡਿਊਟੀਆਂ ਨਿਭਾਈਆਂ ਨੇ। ਇਸ ਲਈ ਜੇ ਉਹ ਜਿੱਤਦੇ ਆ ਤੇ ਇਹ ਸ਼ਹਿਰ ਦੇ ਲੋਕਾਂ ਦੀ ਜਿੱਤ ਹੁੰਦੀ ਹੈ ਔਰ ਜਿੱਤ ਭਾਈਚਾਰਕ ਸਾਂਝ ਦੀ ਹੁੰਦੀ ਹੈ। ਔਰ ਇੱਕ ਬਹੁਤ ਵੱਡਾ ਸੁਨੇਹਾ, ਇੱਕ ਸਭ ਤੋਂ ਕਾਬੁਲ ਵਕੀਲ ਜਿਹੜਾ ਪਾਰਲੀਮੈਂਟ 'ਚ ਜਾ ਕੇ ਜਿਹਦੀਆਂ ਲੱਤਾਂ ਕੰਬਣ ਨਾ, ਪ੍ਰਧਾਨ ਮੰਤਰੀ ਦੇਸ਼ ਦੀਆਂ ਸਰਕਾਰਾਂ ਦੀ ਅੱਖਾਂ 'ਚ ਅੱਖਾਂ ਪਾ ਕੇ ਇਹ ਆਪਣੇ ਲੋਕਾਂ ਦੀ ਗੱਲ ਕਰ ਸਕੇ। ਕਿਸਾਨੀ ਸੰਘਰਸ਼ ਵਾਸਤੇ ਕੱਲਾ ਵਾਹਿਦ ਲੀਡਰ ਹੈ ਜਿਹਨੇ ਕਿਸਾਨੀ ਸੰਘਰਸ਼ ਦਾ ਸਤਿਕਾਰ ਕੀਤਾ, ਸ਼ਹੀਦਾਂ ਦਾ ਜਿਹੜੇ ਉਦੋਂ ਵੇਲੇ ਸੰਘਰਸ਼ 'ਚ ਸ਼ਹੀਦ ਹੋਏ ਸੀ ਉਹਨਾਂ ਦਾ ਸਤਿਕਾਰ ਕਰਦਿਆਂ ਭਾਜਪਾ ਨੂੰ ਅਲਵਿਦਾ ਕੀਤੀ। ਕਈ ਉਹਨਾਂ ਲੀਡਰਾਂ ਵਾਂਗੂ ਨਹੀਂ ਜਿਹੜੇ ਉਦੋਂ ਗੱਲ ਕੁਝ ਹੋਰ ਕਰਦੇ ਸੀ, ਅੱਜ ਭਾਜਪਾ ਦੀ ਟੌਟੀ ਕਰਦੇ ਆ, ਚਮਚੀ ਕਰਦੇ ਆ।
Bureau report, Jagbani T V.